ਕਾਰਨ ਜਿਹੜੀ ਤਬਾਹ ਹੋ ਗਈ। 10-12 ਸਾਲ ਪੰਜਾਬ ਦੇ ਕਿਸਾਨ ਦੀ ਉਹ ਹਾਲਤ ਰਹੀ ਆ, ਖੁਦਕੁਸ਼ੀਆਂ ਦੇ ਰਾਹ ਪੈ ਗਿਆ ਸੀਗਾ। ਉਦੋਂ ਤੁਸੀਂ ਕਿਹਦੇ ਤੇ ਪਰਚਾ ਕਰਤਾ ਜਾਂ ਕਿਹੜੀਆਂ ਕੰਪਨੀਆਂ ਸੀਲ ਕਰਤੀਆਂ? ਤੇ ਜਿਹੜਾ ਹੁਣ ਤੁਸੀਂ ਜਦੋਂ ਲੋੜ ਸੀਗੀ ਚਲਾ ਲਈਏ ਜੀ ਇੱਧਰੋਂ।
ਚੌਂਕ ਦੇ ਵਿੱਚ ਜਿੱਥੇ ਤੁਸੀਂ ਦੇਖ ਰਹੇ ਹੋ, ਅੱਜ ਤੁਹਾਨੂੰ ਪਤਾ ਹੀ ਆ ਵੀ ਕਿਸਾਨ ਯੂਨੀਅਨ ਵੱਲੋਂ ਜਿਹੜੀ ਬੰਦ ਦੀ, ਪੰਜਾਬ ਬੰਦ ਦੇ ਸੱਦੇ ਦੀ ਜਿਹੜੀ ਕਾਲ ਦਿੱਤੀ ਗਈ ਸੀ, ਉਸ ਨੂੰ ਲੈ ਕੇ ਭਗਤਾ ਭਾਈ ਕਾ ਜਿਹੜਾ ਸਮੂਹ ਬਾਜ਼ਾਰ ਆ, ਉਹਨੂੰ ਭਰਵਾਂ ਸਮਰਥਨ ਮਿਲ ਰਿਹਾ ਬੰਦ ਨੂੰ। ਜਿਹੜੇ ਦੁਕਾਨਾਂ ਨੇ ਉਹ ਬੰਦ ਨੇ ਔਰ ਇਸ ਟਾਈਮ ਜਿਹੜੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ, ਜਿਹੜੇ ਆਮ ਲੋਕ ਨੇ ਪਿੰਡਾਂ ਦੇ, ਇਕਾਈਆਂ ਦੇ, ਉਹ ਸਾਰੇ ਇਸ ਟਾਈਮ ਭਗਤਾ ਭਾਈ ਕਾ ਦੇ ਮੁੱਖ ਚੌਂਕ ਦੇ ਵਿੱਚ ਆਪਣਾ ਜਿਹੜਾ ਰੋਸ ਆ ਕੇਂਦਰ ਸਰਕਾਰ ਪ੍ਰਤੀ ਉਹ ਜ਼ਾਹਰ ਕਰ ਰਹੇ ਨੇ। ਆਪਾਂ ਇਸ ਟਾਈਮ ਗੱਲ ਕਰਦੇ ਆ, ਇਹਨਾਂ ਦੇ ਬੁਲਾਰੇ ਇੱਥੇ ਖੜੇ ਨੇ, ਇਹਨਾਂ ਨੂੰ ਪੁੱਛਦੇ ਆ ਵੀ ਸਰਕਾਰ ਪਾਸੋਂ ਕੀ ਮੰਗ ਕਰਦੇ ਨੇ, ਅੱਜ ਜਿਹੜਾ ਧਰਨਾ ਲੱਗਿਆ ਇਹਦਾ ਕੀ ਕਾਰਨ ਆ। ਹਾਂਜੀ ਬਾਈ ਜੀ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜੀ?
ਕ੍ਰਾਂਤੀਕਾਰੀ ਪੰਜਾਬ
ਜੀ।
ਅੱਜ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਮਜ਼ਦੂਰ ਮੋਰਚਾ
ਤੇ ਅੱਜ ਸਾਨੂੰ ਫੇਰ ਉਹ ਜਿਹੜੇ ਲੋਕ ਸੀਗੇ ਵਾਅਦੇ ਕਰਕੇ ਦੁਬਾਰੇ ਜਿਹੜਾ ਸੰਘਰਸ਼ ਲੜਨਾ ਪੈ ਗਿਆ। ਪਿਛਲੀ 14 ਫਰਵਰੀ ਤੋਂ ਆਪਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਦੋ ਫੋਰਮਾਂ ਵੱਲੋਂ ਜਿਹੜਾ ਕਿਸਾਨ ਅੰਦੋਲਨ 2 ਦੇ ਨਾਂ ਤੇ ਜਿਹੜਾ ਲੜ ਰਹੇ ਆ। 10 ਮਹੀਨੇ ਹੋ ਗਏ ਮੀਟਿੰਗਾਂ ਦਾ ਦੌਰ ਚੱਲਿਆ ਸ਼ੁਰੂ ਦੇ ਵਿੱਚ। ਕਿਵੇਂ ਆਪਣੀਆਂ ਮੰਗਾਂ ਨੂੰ ਆਪਾਂ ਉਹਨਾਂ ਤੱਕ ਪਹੁੰਚਾਇਆ ਵੀ ਬਿਲਕੁਲ ਜਾਇਜ਼ ਮੰਗਾਂ ਅਸੀਂ ਮੰਗ ਰਹੇ ਹਾਂ, ਜਿਹੜੀਆਂ ਪਿਛਲੇ ਅੰਦੋਲਨ ਦੇ ਵਿੱਚ ਇਹੀ ਸਰਕਾਰ ਆਪਣੇ ਨਾਲ ਵਾਅਦਾ ਕਰ ਚੁੱਕੀ ਆ। ਤੇ ਜਾਂ ਪਹਿਲਾਂ ਜਿਹੜੇ ਇਹ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਹੋਏ, ਜਿਹੜੇ ਹੁਣ ਦੇਸ਼ ਦਾ ਮੁੱਖ ਪ੍ਰਧਾਨ ਮੰਤਰੀ ਆ, ਤੇ ਖੁਦ ਇਹਨਾਂ ਗੱਲਾਂ ਦੀ, ਇਹਨਾਂ ਮੰਗਾਂ ਦੀ ਪ੍ਰੋੜਤਾ ਕਰਦੇ ਰਹੇ ਵੀ ਜਾਇਜ਼ ਮੰਗਾਂ ਇਹ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ। ਜਦੋਂ ਦੁਬਾਰੇ ਸਾਨੂੰ ਲੱਗਿਆ ਵੀ ਸਾਡੇ ਕਿਸਾਨੀ ਜਿਹੜੇ ਤਿੰਨ ਖੇਤੀ ਕਾਨੂੰਨ ਆ ਰੱਦ ਕਰਾ ਕੇ ਸਾਨੂੰ ਆਪ ਨੂੰ ਪਤਾ ਵੀ ਉਹ ਕੋਈ ਖੁਸ਼ਹਾਲ ਨਹੀਂ ਬਣ ਗਈ, ਉਹ ਤਾਂ ਇੱਕ ਹਾਲਤ ਜਿਹੜੀ ਇਦੋਂ ਵੀ ਸਾਡੀ ਬਦਤਰ ਹੋਣ ਵਾਲੀ ਸੀਗੀ। ਸਾਡੀਆਂ ਜ਼ਮੀਨਾਂ ਤੇ ਸਿੱਧੇ ਡਾਕੇ ਮਾਰਨ ਆਏ ਸੀਗੇ, ਅਸੀਂ ਉਹ ਇੱਕ ਵਾਰੀ ਰੋਕ ਲਏ, ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਹਲੇ ਸਾਡੀ ਕਿਸਾਨੀ, ਸਾਡੀ ਛੋਟਾ ਵਪਾਰੀ, ਸਾਡੀ ਦੁਕਾਨਦਾਰੀ ਜਿਹੜੀ ਉਹ ਸਹੀ ਹੋ ਗਈ ਹੈ ਜਾਂ ਉਹਨਾਂ ਨੂੰ ਹੱਕ ਮਿਲ ਗਿਆ। ਤਾਂ ਫੇਰ ਜਦੋਂ 14 ਫਰਵਰੀ ਨੂੰ ਅਸੀਂ ਇਹ ਸਾਰੇ ਆਪਾਂ ਇਕੱਠੇ ਹੋ ਕੇ ਦੋਨਾਂ ਫੋਰਮਾਂ ਨੇ ਇਹ ਰਣਨੀਤੀ ਬਣਾਈ ਵੀ ਸਾਨੂੰ ਦੁਬਾਰੇ ਦਿੱਲੀ ਜਾਣਾ ਪਊਗਾ। ਤਾਂ ਸਰਕਾਰ ਨਾਲ ਜਿਹੜੀਆਂ ਮੀਟਿੰਗਾਂ ਹੋਈਆਂ ਤਿੰਨ ਚਾਰ, ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਵੀ ਉਹਨਾਂ ਸ਼ਾਮਲ ਰਹੇ ਆ।
ਉਸ ਤੋਂ ਬਾਅਦ ਹਰਿਆਣੇ ਜਾਣ ਤੇ ਜਿਹੜਾ ਤਸ਼ੱਦਦ ਹੋਇਆ, ਉਹ ਆਪਾਂ ਸਾਰਿਆਂ ਨੂੰ ਪਤਾ, ਬਹੁਤੇ ਲੋਕ ਤਾਂ ਆਪਾਂ ਇੱਥੇ ਵਿੱਚ ਬੈਠੇ ਹੋਣਗੇ, ਸਾਰਿਆਂ ਨੇ ਹੰਢਾਇਆ ਏ। ਸਾਡਾ ਸ਼ੁਭਕਰਨ ਬੱਲੋ ਇਹਨਾਂ ਪਿੰਡਾਂ ਦੇ ਹੀ ਆ, 2-4, 10-20 ਕਿਲੋਮੀਟਰ ਤੇ ਪਿੰਡ ਕੋਈ ਬਗਾਨੇ ਨਹੀਂ ਹੋ ਜਾਂਦੇ ਆਪਣੇ। ਉਹ ਸਰਕਾਰ ਦੀ ਸਿੱਧੀ ਗੋਲੀ ਲੱਗਣ ਨਾਲ ਸ਼ਹੀਦ ਹੋ ਗਿਆ ਉਹ ਨੌਜਵਾਨ, ਬਸਦਾ ਰਸਦਾ ਘਰ ਉੱਜੜ ਗਿਆ। ਤੇ ਉਸ ਤੋਂ ਬਾਅਦ ਹੋਰ ਕਿੰਨੇ ਲੋਕਾਂ ਤੇ ਅੱਥਰੂ ਗੈਸ ਦੇ ਗੋਲਿਆਂ ਨਾਲ ਕਿੰਨਿਆਂ ਦੇ ਨਿਗਾਹ ਗਈ, ਹੋਰ ਹਮਲੇ ਹੋਏ, ਅੱਖਾਂ ਗਈਆਂ। ਪਿਰਤਪਾਲ ਆ ਮੁੰਡਾ ਪੀਜੀਆਈ ਦੇ ਵਿੱਚ ਉਹਦਾ ਇਲਾਜ ਹੋਇਆ। ਮਤਲਬ ਕਿ ਉਹ ਯਾਰ ਤਸ਼ੱਦਦ ਹੋਇਆ ਜਿਹੜਾ ਦੋ ਦੇਸ਼ਾਂ ਦੀ ਜਦੋਂ ਜੰਗ ਚੱਲਦੀ ਹੋਵੇ ਤਾਂ ਉਦੋਂ ਵੀ ਇਹੋ ਜਿਹਾ ਗੋਲੀ ਬਰੂਦ ਇਸ ਤਰ੍ਹਾਂ ਨਹੀਂ ਵਰਤਿਆ ਜਾਂਦਾ, ਜਦੋਂ ਇੱਕ ਆਮ ਡੰਡੇ ਝੰਡੇ ਲੈ ਕੇ ਲੋਕ ਜਾ ਰਹੇ ਹੋਣ ਤਾਂ ਦੂਜੇ ਪਾਸੇ ਐਡੇ ਪ੍ਰਬੰਧ ਕੀਤੇ ਹੋਣ, ਕੰਧਾਂ ਕੱਢੀਆਂ ਹੋਣ ਤੇ ਸਿੱਧੀਆਂ ਹੀ ਗੋਲੀਆਂ ਚਲਾਈਆਂ ਗਈਆਂ। ਜਦੋਂ 10 ਮਹੀਨੇ ਬੀਤਣ ਦੇ ਬਾਵਜੂਦ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਤਾਂ ਹੁਣ ਸਾਡੇ ਆਗੂਆਂ ਨੇ ਜਿਹੜਾ ਆਪਦੀ ਜਾਨ ਕੁਰਬਾਨ ਕਰਨ ਦਾ ਜਿਹੜਾ ਫੈਸਲਾ ਕਰ ਲਿਆ। 36 ਦਿਨ ਹੋ ਗਏ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਬੈਠਿਆਂ ਪਿਛਲੇ 26 ਨਵੰਬਰ ਤੋਂ ਲੈ ਕੇ ਮਰਨ ਵਰਤ ਤੇ। ਬੇਸ਼ੱਕ ਜਦੋਂ ਅਸੀਂ ਇਸ ਰਾਹ ਤੇ ਤੁਰੇ ਹੁੰਦੇ ਆ ਤਾਂ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਦੇ ਹੁੰਦੇ ਆ, ਪਰ 74 ਸਾਲ ਦਾ ਬੰਦਾ ਹੋਵੇ, ਕੈਂਸਰ ਦਾ ਮਰੀਜ਼ ਹੋਵੇ ਤੇ 35-36 ਦਿਨ ਖਾਣੇ ਤੋਂ ਬਿਨਾਂ ਕੱਢਣੇ ਕੋਈ ਸੌਖੀ ਗੱਲ ਨਹੀਂ ਹੁੰਦੀ ਗੀ। 36 ਦਿਨ ਲੰਘਣ ਦੇ ਬਾਵਜੂਦ ਹਲੇ ਤੱਕ ਸਰਕਾਰ ਨੇ ਕੋਈ ਗੱਲਬਾਤ ਨਹੀਂ ਕੀਤੀ ਗੀ। ਉਲਟਾ ਗੁੰਮਰਾਹ ਕਰਨ ਦੇ ਲਈ ਸੁਪਰੀਮ ਕੋਰਟ ਨੂੰ ਵਿੱਚ ਵਿਚੋਲਾ ਪਾ ਲਿਆ। ਕੱਲ੍ਹ ਪਰਸੋਂ ਦੀ ਆਪਾਂ ਖਬਰਾਂ ਵੇਖੀ ਜਾਂਦੇ ਹਾਂ। ਹੁਣ ਸਾਡੇ ਦੇਸ਼ ਦੇ ਵਿੱਚ ਸੁਪਰੀਮ ਕੋਰਟ ਕਾਨੂੰਨ ਨਹੀਂ ਬਣਾਉਂਦੀ, ਕਾਨੂੰਨ ਇਹਨਾਂ ਵੱਲੋਂ ਬਣਾਏ ਜਾਂਦੇ ਆ। ਲੋਕਤੰਤਰ ਬੇਸ਼ੱਕ ਕਹਿਣ ਨੂੰ ਸਾਡਾ ਦੇਸ਼ ਲੋਕਤੰਤਰ ਆ, ਪਰ ਲੋਕਾਂ ਦੀ ਰਾਏ ਦੇ ਕਾਨੂੰਨ ਨਹੀਂ ਬਣਾਏ ਜਾਂਦੇ ਗੇ। ਲੋਕਾਂ ਦੇ ਕਾਨੂੰਨ ਥਾਪੇ ਜਾਂਦੇ ਆ, ਜਿਵੇਂ ਪਿਛਲੇ ਤਿੰਨ ਕਾਨੂੰਨ ਵੇਖੇ ਆਪਾਂ। ਇਹ ਸਾਰਾ ਵਰਤਾਰਾ ਜਿਹੜਾ ਪਿਛਲੇ 36 ਦਿਨਾਂ ਤੋਂ ਇਹ ਜਿਹੜਾ ਲਗਾਤਾਰ ਵਾਪਰਦਾ। ਸੋ ਇਹਦੇ ਕਾਰਨ ਕੀ ਆ? ਬੜਾ ਇਹ ਮੰਗਾਂ ਤੇ ਇਹਨਾਂ ਗੱਲਾਂ ਤੇ ਆਪਾਂ ਪਿਛਲੇ 3 ਸਾਲਾਂ ਤੋਂ ਲਗਾਤਾਰ ਵਿਚਾਰਾਂ ਕਰਦੇ ਆ ਰਹੇ ਹਾਂ। ਪਹਿਲਾਂ ਵਾਲਾ ਅੰਦੋਲਨ ਲੜਿਆ, ਉਹ ਤੋਂ ਬਾਅਦ ਚ ਕੀ ਸਾਡੀਆਂ ਮੰਗਾਂ ਵੇਖੋ ਕਿੱਡੀਆਂ ਕੁ ਵੱਡੀਆਂ। ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਆ, ਉਹ ਕਹਿੰਦੇ ਵੀ MSP ਤੇ ਤੁਹਾਡੀ ਫਸਲ ਕਣਕ ਝੋਨਾ ਵਿਕਦੀ ਆ। ਆ ਝੋਨੇ ਦੀ ਹਾਲਤ ਆ, ਪਿੱਛੇ ਵੇਚ ਕੇ ਆਏ ਆ ਆਪਾਂ, ਵੇਚਿਆ ਤਾਂ ਆਪਾਂ ਨੂੰ ਪਤਾ ਹੀ ਆ ਕੀ ਅਸੀਂ ਝੋਨਾ MSP ਤੇ ਵੇਚਿਆ। ਹਰੇਕ ਨੂੰ 8-8, 10-10 ਗੱਟਿਆਂ ਦਾ ਝੋਨੇ ਦੇ ਵਿੱਚ ਕੱਟ ਲੱਗ ਗਿਆ, MSP ਕਾਹਦੀ ਰਹਿ ਗਈ? ਜਦੋਂ ਝੋਨੇ ਦੀ ਫਸਲ ਬੀਜਣ ਦਾ ਟਾਈਮ ਆਉਂਦਾ ਏ, ਉਦੋਂ ਲਾਈਟ 10 ਜੂਨ ਨੂੰ ਕਰ ਦਿਓ ਜੀ, 15 ਜੂਨ ਨੂੰ ਕਰ ਦਿਓ ਜੀ, 20 ਜੂਨ ਨੂੰ ਕਰ ਦਿਓ, 25 ਨੂੰ ਕਰ ਦਿਓ, ਆਹ ਵੈਰਾਈਟੀ ਲਾ ਲਓ, ਆਹ ਲਾ ਲਓ। ਝੋਨਾ ਵੱਢ ਲਿਆ, ਮੰਡੀ ਦੇ ਵਿੱਚ ਵੇਚਣ ਦਾ ਫਿਕਰ ਆ, ਕੱਟ ਲਾ ਕੇ ਵਿਕੂਗਾ, ਵਿਕ ਗਿਆ, ਉਸ ਤੋਂ ਅੱਗੇ ਟਰਾਲੀ ਸਾਂਭਣ ਦਾ ਫਿਕਰ ਆ, ਅੱਗ ਨਹੀਂ ਲਾਉਣ ਦੇਣੀ। ਆ ਜਿੰਨਾ ਵੀ ਆਪਾਂ ਆਪਣੇ ਸੰਘਰਸ਼ ਦੇ ਨਾਲ ਖੇਤੀਬਾੜੀ ਮਹਿਕਮੇ ਨੂੰ ਮਿਲ ਕੇ, ਪ੍ਰਸ਼ਾਸਨ ਨੂੰ ਮਿਲ ਕੇ ਬੇਸ਼ੱਕ ਲੜੇ ਆ, ਬੇਸ਼ੱਕ ਮਜਬੂਰੀਆਂ ਦੱਸੀਆਂ ਵੀ ਇਸ ਤਰ੍ਹਾਂ ਜਿਹੜੀ ਕਣਕ ਦੀ ਬਿਜਾਈ ਨਹੀਂ ਹੋ ਸਕਦੀ ਗੀ, ਤੇ ਉੱਪਰਲੀਆਂ ਆਪਾਂ ਉਹ ਲਾਈਨਾਂ ਲੂਣਾਂ ਬਾਲ ਕੇ ਸੁਪਰ ਸੀਡਰਾਂ ਦੇ ਨਾਲ ਬਿਜਾਈ ਕੀਤੀ ਆ ਤੇ ਕਣਕ ਦੀ ਹਾਲਤ ਦਾ ਪਤਾ ਲੱਗ ਗਿਆ ਸਾਰਿਆਂ ਨੂੰ, ਕੋਈ ਸੁੰਡ ਪੈ ਜਾਂਦਾ ਹੈ। ਸੋ ਜਦੋਂ ਸਾਨੂੰ ਪਤਾ ਸੀ ਕੋਈ ਇਹ ਜਿਹੜੇ ਲੋਕ ਬੈਠੇ ਆ ਪਾਗਲ ਨਹੀਂ, ਜਦੋਂ ਝੋਨੇ ਦੀ ਬਿਜਾਈ ਆਉਂਦੀ ਆ ਤਾਂ ਫੇਸਬੁੱਕੀ ਵਿਦਵਾਨ ਆ ਬਹੁਤ ਸਾਡੇ, ਹੋਰ ਬੁੱਧੀਜੀਵੀ ਸਾਨੂੰ ਬਹੁਤ ਰਾਇਆਂ ਦੇਣ ਲੱਗ ਜਾਂਦੇ ਆ, ਧਰਤੀ ਹੇਠਲਾ ਪਾਣੀ ਮੁੱਕ ਗਿਆ ਜੀ, ਐਂ ਹੋ ਗਿਆ ਜੀ, ਧਰਤੀ ਬੰਜਰ ਬਣ ਰਹੀ ਹੈ ਜੀ। ਜਦੋਂ ਕਰਚਿਆਂ ਨੂੰ ਅੱਗ ਲਾਉਣੀ ਆ ਮਜਬੂਰੀ ਵਸ ਤਾਂ ਉਦੋਂ ਵੀ ਇਹ ਪ੍ਰਦੂਸ਼ਣ ਕਰਦੇ ਆ ਜੀ। ਮਤਲਬ ਕਿ ਪੂਰੇ ਦਾ ਪੂਰਾ ਜਿਹੜਾ ਹੈਗਾ ਦੋਸ਼ ਉਹ ਕਿਸਾਨ ਦੇ ਸਿਰ ਮੜ੍ਹ ਦਿੱਤਾ ਜਾਂਦਾ ਹੈ। ਧਰਤੀ ਹੇਠਲਾ ਪਾਣੀ ਮੁੱਕ ਰਿਹਾ, ਸਾਨੂੰ ਪਤਾ ਏ, ਉਹਦਾ ਸਭ ਤੋਂ ਵੱਧ ਦਰਦ ਆ ਜਿਹੜਾ ਅਸੀਂ ਹੰਢਾਉਂਦੇ ਆ। ਹਰੇਕ ਸਾਲ ਦੋ ਦੋ ਤਿੰਨ ਤਿੰਨ ਪੈਪ ਪੈ ਜਾਂਦੇ ਆ। ਹੁਣ ਜੇ ਧਰਤੀ ਹੇਠਲਾ ਪਾਣੀ ਮੁੱਕ ਜਾਂਦਾ, ਅਸੀਂ ਇਹ ਤਾਂ ਹੈ ਨਹੀਂਗਾ ਵੀ ਜਿਹੜਾ ਕਿਸਾਨ ਆ ਉਹ ਪਾਣੀ ਇਕੱਠਾ ਕਰਕੇ ਉਹਦੇ ਘਰਾਂ 'ਚ ਰੱਖੀ ਜਾਂਦਾ ਵੀ ਜਿੱਦੇ ਪਾਣੀ ਮੁੱਕ ਗਿਆ ਉਹਦੇ ਮੈਂ ਇਹਨੂੰ ਵੇਚਣਾ ਏ। ਜੇ ਉਹ ਪਾਣੀ ਮੁੱਕਦਾ ਤਾਂ ਅਸੀਂ ਵੀ ਇਸ ਧਰਤੀ ਤੇ ਰਹਿਣਾ ਏ, ਸਾਡੇ ਬੱਚਿਆਂ ਨੇ ਵੀ ਇਹਨਾਂ ਧਰਤੀ ਤੇ ਇੱਥੇ ਹੀ ਰਹਿਣਾ ਏ। ਜੇ ਧਰਤੀ ਬੰਜਰ ਬਣੂਗੀ ਤਾਂ ਅਸੀਂ ਵੀ ਉਹਦਾ ਖਮਿਆਜਾ ਬਰਾਬਰ ਹੀ ਭੁਗਤਣਾ, ਤੇ ਅਸੀਂ ਤਾਂ ਉਹਦਾ ਬਦਲ ਮੰਗ ਰਹੇ ਹਾਂ। MSP ਅਸੀਂ ਮੰਗ ਕਿਉਂ ਰਹੇ ਹਾਂ? ਸਾਨੂੰ ਕਿਉਂ ਅੱਗ ਲਾਉਣੀ ਪਵੇ ਕਰਚਿਆਂ ਨੂੰ? ਕਿਉਂ ਪ੍ਰਦੂਸ਼ਣ ਦਾ ਜਿਹੜਾ ਸਾਨੂੰ ਆਪਣੇ ਜ਼ਿੰਮੇ? ਬਈ ਇੱਕ ਬੇਨਤੀ ਆ, ਤੁਸੀਂ ਵੀ ਇੱਧਰਲੇ ਵੀ ਇੱਥੇ ਆ ਜਾਓ ਯਾਰ, ਪ੍ਰੈਸ ਵਾਲੇ ਵੀਰ ਆਏ ਆ।